ਸਟਾਰਟ ਕਰਨਾ ਬਹੁਤ ਜ਼ਰੂਰੀ ਆ ਬਾਈ, ਪਤਾ ਲੱਗ ਜਾਂਦਾ ਵੀ ਟਰੈਕਟਰ ਦੀ ਆਵਾਜ਼ ਵੂਜ ਕਿਵੇਂ ਦੀ ਆ। ਲੈ ਬਾਈ, ਐਨ ਓਕੇ ਆ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਦੋ ਟਰੈਕਟਰ ਦਿਖਾਉਣੇ ਅੱਜ ਤੁਹਾਨੂੰ। ਸਾਡੇ sonalika ਵਾਲੇ ਵੀਰਾਂ ਕੋਲ ਖੜੇ ਆ ਟਰੈਕਟਰ। ਇੱਕ DI 750 ਏ, ਇੱਕ ਇਕੱਲਾ DI ਪਿਆ ਹੈ ਬਾਈ। ਠੀਕ ਹੈ ਜੀ, ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ। ਕੋਈ ਵੀ ਸ਼ੌਕੀਨ ਹੋਇਆ sonalika ਲੈਣ ਦਾ ਤਾਂ ਵੀਡੀਓ ਪੂਰੀ ਦੇਖਿਓ ਬਾਈ। ਆਪਾਂ ਤੁਹਾਨੂੰ ਮਾਡਲ ਸਾਰਾ ਕੁਝ ਦੱਸਾਂਗੇ ਟਰੈਕਟਰ ਬਾਰੇ। ਤੇ ਸਾਡੇ ਵੀਰ ਨਾਲ ਹੀ ਜੌਂਡੀਅਰ ਵਾਲੇ ਬਾਈ, ਸਾਡੇ ਪਾਵਲਾ ਵੀਰ ਤੇ ਹੈਪੀ ਬਾਈ। ਹੋਰ ਵੀਰੇ ਠੀਕ ਠਾਕ ਜੀ?
ਵਧੀਆ ਵੀਰੇ। ਵਧੀਆ।
ਸਾਰੇ ਠੀਕ ਹੈ ਜੀ।
ਮੌਸਮ ਠੰਡਾ ਹੋ ਗਿਆ ਮੀਂਹ ਨਾਲ, ਹਨਾ?
ਹਾਂ, ਮੌਸਮ ਬਾਈ ਰਾਤ ਮੀਂਹ ਪੈ ਗਿਆ ਥੋੜਾ ਜਿਹਾ,
ਕੱਲ ਮੀਂਹ ਪਿਆ ਬਾਈ ਥੋੜਾ ਜਿਹਾ, ਥੋੜਾ ਜਿਹਾ ਠੰਡਾ ਹੋ ਗਿਆ ਮੌਸਮ।
ਉਹਦੇ ਕਰਕੇ ਠੰਡਾ ਜਿਹਾ ਹੋ ਗਿਆ ਮੌਸਮ।
ਦੇਖੋ ਆਹ ਪਾਣੀ ਵੀ ਖੜਾ ਕਿਤੇ ਕਿਤੇ। ਤੇ ਸਾਡੇ ਤਾਂ ਬਾਈ ਲਗਭਗ ਜਿਹੜੇ ਸਾਡੀ ਏਜੰਸੀ ਟਰੈਕਟਰ ਖੜੇ ਤੁਹਾਨੂੰ ਸਾਰੇ ਆਲਰੇਡੀ ਦਿਖਾਏ ਹੋਏ ਆ। ਜਾਂ ਦੋ ਟਰੈਕਟਰ ਇਹਨਾਂ ਕੋਲ ਆਏ ਹੋਏ ਆ ਬਾਈ, ਇਹਦੇ ਬਾਰੇ ਜਾਣਕਾਰੀ ਦੇਣੀ ਹੈਪੀ ਬਾਈ।
sonalika ਵਾਲਿਆਂ ਕੋਲ ਖੜੇ ਆ
ਹਾਂ ਹੈਪੀ ਬਾਈ, ਦੇ ਮਾੜੀ ਮਾੜੀ ਜਾਣਕਾਰੀ, ਕਿੰਨੇ ਕੁ ਟਾਇਰ ਹੋਣਗੇ ਇਹਦੇ? ਇਹ 19 ਮਾਡਲ ਹੈ ਬਾਈ, ਇਹ 2019 ਮਾਡਲ 750।
ਬਾਈ, 19 ਮਾਡਲ ਆ।
ਪਾਵਲੇ ਬਾਈ ਨੂੰ sonalika ਬਾਰੇ ਵੱਧ ਨੌਲੇਜ ਹੈ, ਕਿਉਂਕਿ ਬਾਈ ਨੇ ਪਹਿਲਾਂ sonalika 'ਚ ਕੰਮ ਕਰਿਆ ਬਾਈ ਨੇ।
ਨਹੀਂ, ਮੈਨੂੰ ਨਹੀਂ ਹੈਗੀ ਵੀਰੇ।
ਬਾਈ ਨੇ 2.5 ਸਾਲ ਲਾਏ sonalika 'ਚ,
ਮਿਸਤਰੀ ਆਹ ਬੰਦਾ
ਹਾਂ, 2.5 ਸਾਲ, 2.5-3 ਸਾਲ ਕੰਮ ਕਰਿਆ।
2.5-3 ਸਾਲ ਲਾਏ ਆ। ਹਾਂ, ਮੈਂ ਤਾਂ ਥੋੜਾ ਹੀ ਟਾਈਮ ਲਾਇਆ ਚਲੋ, ਇਹ ਵੀਰ ਨੇ ਤਾਂ 2.5-3 ਸਾਲ ਲਾਇਆ,
ਠੀਕ ਆ।
6-7 ਮਹੀਨੇ ਲਾਏ ਹੋਣੇ ਨਾ ਤੈਂ।
6 ਕੁ ਮਹੀਨੇ ਬਸ।
ਇਹ ਹੈਗਾ ਬਾਈ 19 ਮਾਡਲ।
19 ਮਾਡਲ ਆ। ਹਾਂ,
ਹਾਂ, ਟਾਇਰ ਟੂਰ ਨਾਲ ਦੇ ਆ ਬਾਈ, ਹਨਾ?
ਨਾਲ ਦੇ ਹੀ ਆ ਟਾਇਰ।
ਅੱਧੇ ਕੁ ਟਾਇਰ ਨਾਲ ਦੇ ਹੋਣਗੇ ਬਾਈ ਟਰੈਕਟਰ ਦੇ।
ਅੱਧੇ ਕੁ, ਹਾਂ।
ਕੰਡੀਸ਼ਨ ਚੈੱਕ ਕਰ ਲਓ ਵੀਡੀਓ ਦੇ ਵਿੱਚ ਬਾਈ, ਕੀ ਹਿਸਾਬ ਕਿਤਾਬ ਹੈ। ਬਾਕੀ ਜੋ ਵੀ ਹੈ ਬਾਈ, ਰਿੰਮਾਂ ਨੂੰ ਪਿਛਲੇ ਨੂੰ ਕਿਤੇ ਕਿਤੇ ਨਾ ਸਪਰੇਅ ਵੱਜੀ ਹੋਈ ਐ, ਸਾਫ ਪਤਾ ਲੱਗਦਾ ਦੇਖੋ।
ਉਹ ਫਿਰ ਐਂ ਹੁੰਦਾ ਨਾ ਜੱਗੂ ਬਾਈ, ਅਗਲਾ ਮਾੜਾ ਮੋਟਾ ਜੇ ਕਿਤੇ ਕਿਤੇ ਉਰੇ ਵੇਟ ਵੂਟ ਲਾਏ ਹੁੰਦੇ ਜਾਂ ਕਿਤੇ ਮਾੜਾ ਮੋਟਾ ਮਿੱਟੀ ਨਾਲ ਵੇਟ, ਇਹਦਾ ਰਿੰਮਾਂ ਦਾ ਤਾਂ ਵੇਟ ਰੰਗ ਉਤਰ ਹੀ ਜਾਂਦਾ।
ਜਿਵੇਂ ਆਵੇ ਮਾਰੀ ਹੁੰਦੀ ਐ ਲੱਗਦਾ।
ਅਗਲਾ ਫਿਰ ਕਹਿ ਦਿੰਦਾ ਵੀ ਚੱਲ ਸਪਰੇਅ ਮਾਰ ਲਓ।
ਸਹੀ ਗੱਲ ਆ। ਠੀਕ ਆ।
ਦੋਏ 19 ਮਾਡਲ ਆ ਵੀਰੇ।
ਹੋਰ ਬਾਈ 19 ਆ, ਉਹ ਵੀ 19 ਆ ਬਾਈ, ਆ ਵੀ 19 ਆ। ਠੀਕ ਆ ਜੀ। ਲੈ ਬਾਈ ਇੱਕ ਇੱਧਰ ਆ ਖੜਾ ਜੀ DI 50 ਤਿੰਨ ਸਿਲੰਡਰ ਵਾਲਾ। ਠੀਕ ਹੈ ਜੀ। ਤਕਰੀਬਨ ਬਾਈ ਚਾਬੀਆਂ ਵਿੱਚ ਹੈ ਨਹੀਂ ਇਹਦੇ। ਤੇ ਸਾਡਾ ਬਾਈ ਪਿਰਥੀ ਤੁਹਾਨੂੰ ਸਟਾਰਟ ਕਰਕੇ ਦਿਖਾਊ ਟਰੈਕਟਰ, ਕਿਉਂਕਿ ਸਟਾਰਟ ਕਰਨਾ ਬਹੁਤ ਜ਼ਰੂਰੀ ਆ ਬਾਈ, ਪਤਾ ਲੱਗ ਜਾਂਦਾ ਵੀ ਟਰੈਕਟਰ ਦੀ ਆਵਾਜ਼ ਵੂਜ ਕਿਵੇਂ ਦੀ ਆ। ਲੈ ਬਾਈ ਐਨ ਓਕੇ ਆ ਸਟਾਰਟਿੰਗ। ਪਿਰਥੀ ਓਕੇ ਆ,
ਓਕੇ ਹੈ, ਸਾਰੇ ਬਿਲਕੁਲ ਆ।
ਤਸੱਲੀ ਆ ਪੂਰੀ?
ਐ ਤਾਂ ਇੱਕ ਨੰਬਰ ਟਰੈਕਟਰ, ਵਧੀਆ ਟਰੈਕਟਰ।
ਠੀਕ ਆ, ਠੀਕ ਆ। ਇਹ ਸਾਡਾ ਬਾਈ ਪਿਰਥੀ ਬਾਈ ਸਾਡਾ sonalika 'ਚ ਮਿਸਤਰੀ ਆ, ਫੋਰਮੈਨ ਆ। ਤੇ ਵੈਸੇ ਤੁਹਾਨੂੰ ਪਤਾ ਬਾਈ ਇਹ 4 ਸਿਲੰਡਰ ਵਾਲਾ ਟਰੈਕਟਰ ਆ, ਇਹਦਾ ਛੇਤੀ ਇੰਜਣ ਆ।
ਜ਼ਿਆਦਾ ਸਾਰੇ ਇੰਜਨ ਗੇਅਰ ਕੰਨੀ ਤੇ ਟਰੈਕਟਰ ਮੰਨਿਆ ਜਾਂਦਾ ਤੇ ਉਹ ਸ਼ਿਫਟ ਵਗੈਰਾ ਉਹ ਇਹਦੇ ਵਿੱਚ ਵੀ ਕੋਈ ਨੁਕਸ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ।
ਹਾਂ ਠੀਕ ਆ, ਠੀਕ ਆ ਬਾਈ,
ਤੇ ਟਰੈਕਟਰ ਵਧੀਆ ਬੇਜੋੜ ਟਰੈਕਟਰ ਹੈ।
ਠੀਕ ਆ,
ਤੇ ਇੰਨਾ ਕੁ ਤਾਂ ਮਾੜਾ ਮੋਟਾ ਤਾਂ ਚਲੋ ਜਿਹੜਾ ਆਹ ਧੂਣੇ ਧੂਣੇ ਕਰਕੇ ਲੱਗਦਾ ਦੇਖਣ ਨੂੰ, ਬਾਕੀ ਟਰੈਕਟਰ 'ਚ ਕੋਈ ਨੁਕਸ ਨਹੀਂ ਹੈ।
ਠੀਕ, ਠੀਕ ਆ ਬਾਈ, ਠੀਕ ਆ, ਠੀਕ ਆ ਜੀ, ਓਕੇ ਬਾਈ।
ਜ਼ਿਮੀਦਾਰ ਕੋਲ ਤਾਂ ਟਰੈਕਟਰ ਆਇਆ।
ਰੇਟ ਇਹਦਾ 4.5 ਮੰਗਦੇ ਬਾਈ?
ਹਾਂਜੀ, ਇਹਦੇ ਕਰੂੰਗਾ ਸਾਰੇ ਦੀ।
4.5 ਲੱਖ। ਬਾਈ, 4.5 ਲੱਖ ਰੁਪਈਆ ਮੰਗਦੇ ਇਹਦਾ 19 ਮਾਡਲ ਦਾ। ਬਾਕੀ ਦਾ ਮਾੜਾ ਮੋਟਾ ਜੋ ਵੀ ਰੇਟ ਹੈ ਮੌਕੇ ਤੇ। ਇਹ ਸਿੰਪਲ ਲੋ ਹਾਈ ਵਾਲਾ ਬਾਈ, ਮੀਡੀਅਮ 'ਚ ਨਹੀਂ ਹੈਗਾ। ਇਹ ਸਿੰਪਲ ਲੋ ਹਾਈ ਵਾਲਾ ਆ। 19 ਮਾਡਲ ਹੈ ਜੀ। ਠੀਕ ਹੈ ਜੀ। ਇਹਨੂੰ ਵੀ ਬੰਪਰ ਜਿਹਾ ਲੱਗਿਆ ਹੋਇਆ ਬਾਈ ਮੂਹਰੇ, ਟਾਇਰ ਟੂਰ ਇਹਦੇ ਵੀ ਨਾਲ ਦੇ ਹੀ ਲੱਗਦੇ ਆ। ਇਹਦੇ ਬਸ ਇਹਦੇ ਵੀ ਅੱਧ ਤੇ ਮਾੜੇ ਮੋਟੇ ਵੱਧ ਹੋਣਗੇ, 55-60 ਪੈਸੇ। ਇਹ ਬਾਈ RX show 'ਚ ਹੈ, ਉਹ ਦੂਜਾ DI show 'ਚ ਹੈ, ਇਹ RX show ਦੇ ਵਿੱਚ ਹੈ। ਠੀਕ ਹੈ ਜੀ। ਇਹਦਾ ਵੀ ਰੇਟ ਲਗਭਗ ਇੰਨਾ ਕੁ ਹੈ ਬਾਈ, 4.5 ਲੱਖ ਰੁਪਏ ਡਿਮਾਂਡ ਕਰਦੇ ਆ। ਠੀਕ ਹੈ ਜੀ। ਬਾਕੀ ਇਹਨੂੰ ਸਟੀਅਰਿੰਗ ਸਟੂਰਿੰਗ ਦੇਖ ਲਓ, ਦੂਆ ਪਿਆ ਹੋਇਆ ਇਹਨੂੰ, ਫੈਂਸੀ ਜਿਹਾ ਹੁੰਦਾ ਜਿਹੜਾ ਅੱਜ ਕੱਲ੍ਹ ਪਾਉਂਦੇ ਆ, ਪਰ ਬਾਈ ਫਾਇਦਾ ਕੋਈ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ ਐਡਾ। ਦੇਖੋ ਜੀ, ਠੀਕ ਹੈ। ਦੋਨੇ ਟਰੈਕਟਰਾਂ ਦਾ ਰੇਟ ਬਾਈ ਸੇਮ ਹੀ ਹੈ, ਡਿਮਾਂਡ 4.5, 4.5, ਮਾਡਲ ਵੀ ਬਰਾਬਰ ਹੈ, ਇਹ ਵੀ 19, ਉਹ ਵੀ 19 ਹੈ। ਠੀਕ ਹੈ ਜੀ। ਬਾਕੀ ਬਾਈ ਜਿਹਨੇ ਵੀ ਟਰੈਕਟਰ ਲੈਣਾ ਹੋਇਆ, ਦੇਖਣਾ ਹੋਇਆ, ਤਸੱਲੀ ਕਰਨੀ ਹੋਈ ਤਾਂ ਸਾਡੇ ਸਾਹਮਣੇ, ਸਾਡੇ ਨਾਲੇ ਬਿਲਕੁਲ sonalika ਦੀ ਏਜੰਸੀ ਹੈ। ਨੰਬਰ ਮੈਂ ਨੋਟ ਕਰਾ ਦਿੰਦਾ, 9815843628। ਠੀਕ ਹੈ ਜੀ, 9815843628। ਇਹ ਨੰਬਰ 'ਤੇ ਕਾਲ ਕਰਕੇ ਬਾਈ ਇਹਨਾਂ ਕੋਲ ਆ ਕੇ ਟਰੈਕਟਰ ਦੇਖ ਸਕਦੇ ਆ, ਆਪਣੀ ਤਸੱਲੀ ਕਰ ਸਕਦੇ ਆ ਜੀ। ਠੀਕ ਹੈ। ਤੇ ਬਾਕੀ ਜੋ ਵੀ ਰੇਟ ਆ ਮੌਕੇ ਤੇ 5, 10, 15, 20 ਜਿੰਨਾ ਵੀ ਘਟਣਾ ਹੈ, 25, ਉਹ ਮੌਕੇ ਦਾ ਬਾਈ ਰੇਟ ਹੈ। ਠੀਕ ਹੈ ਜੀ। ਹੁੱਕ ਹੱਕ ਦੇਖ ਲਓ ਪਿੱਛੇ ਤੇ, ਮਰਾੜ ਮੂੜ ਦੇਖ ਲਓ ਟਰੈਕਟਰ ਦੇ ਬਾਈ। ਆਹ ਪਤਾ ਨਹੀਂ ਬਾਈ ਕਾਹਤੇ ਰੱਖਿਆ ਹੋਇਆ ਥੱਲੇ ਗੁਟਕਾ ਯਾਰ। ਤੇ ਹੁੱਕ ਹੱਕ ਚੈੱਕ ਕਰ ਲਓ ਟਰੈਕਟਰ ਦੀ। ਬਾਕੀ ਬਾਈ ਹੋਰ ਵੀ ਸਾਡੀਆਂ ਰੋਪੜ ਏਜੰਸੀ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਖੜੇ ਹੁੰਦੇ ਆ। ਠੀਕ ਹੈ ਜੀ। ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ ਕੋਈ ਪੁਰਾਣਾ, ਤਾਂ ਉਹ ਵੀ ਉਰੇ ਹਰੇਕ ਤਰ੍ਹਾਂ ਦਾ ਟਰੈਕਟਰ 15 ਲੱਖ ਤੋਂ ਲੈ ਕੇ 1.5, 2, 2.5, 3 ਲੱਖ ਤੱਕ ਸਾਰੇ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ। ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਪੁਰਾਣਾ ਤਾਂ ਰੋਪੜ ਆ ਕੇ ਬਾਈ ਗੇੜਾ ਮਾਰ ਲਿਆ ਕਰੋ, ਤੁਹਾਨੂੰ ਕੋਈ ਨਾ ਕੋਈ ਤੁਹਾਡੇ ਮਨਪਸੰਦ ਦਾ ਇੱਕ ਅੱਧਾ ਟਰੈਕਟਰ ਮਿਲ ਹੀ ਜਾਣਾ। ਠੀਕ ਹੈ ਜੀ। ਸਾਡੇ ਲਗਭਗ ਸਵਰਾਜ ਵਾਲਿਆਂ ਕੋਲ ਵੀ 8-10 ਟਰੈਕਟਰ ਹੁੰਦੇ ਆ। ਤੇ ਇੱਕ ਆ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਅਸੀਂ ਪਰਸੋਂ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਈ ਸੀ ਆਪਾਂ ਨੇ। ਪਾਵਲੇ ਬਾਈ, ਆ ਕਿਹੜਾ ਮਾਡਲ ਹੈ?
ਇਹ 10 ਆ ਵੀਰੇ।
2010, ਮੋਹਾਲੀ ਨੰਬਰ ਬਾਈ।
10 ਮਾਡਲ, ਮੋਹਾਲੀ।
ਕਾਹ ਟਰੈਕਟਰ ਖੜਾ ਆਪਣੇ ਵੀਰਾਂ ਕੋਲ, 2010 ਮਾਡਲ, ਮੋਹਾਲੀ ਦਾ ਨੰਬਰ। ਠੀਕ ਹੈ ਜੀ। ਕੰਡੀਸ਼ਨ ਦੇਖ ਲਓ ਟਰੈਕਟਰ ਦੀ। ਠੀਕ ਹੈ ਬਾਬਲੇ, ਟਰੈਕਟਰ ਚਲਾਈ ਚਲੂਈ ਦਾ?
ਚਲਾਈ ਵਧੀਆ।
ਇਹਦੀ ਡਿਮਾਂਡ ਬਾਈ ਤੇ
ਗੇਅਰ ਦੀ ਪਿੰਨ ਜੀ ਪੈਣੀ ਹੈ ਇਹਦੀ ਮਾੜਾ ਜਿਹਾ,
ਠੀਕ ਹੈ, ਲੀਵਰ ਦੀ।
ਲੀਵਰ ਦੀ।
ਚਲੋ ਉਹ ਤਾਂ ਪਾ ਦੂੰਗੇ ਤੁਸੀਂ। ਤੇ ਇਹਦੀ ਬਾਈ ਡਿਮਾਂਡ ਹੈਗੀ 3.10 ਬਾਈ, 3,10,000 ਮੁੱਲ ਕਰਦੇ ਇਹਦਾ।
3.10 ਡਿਮਾਂਡ ਆ।
ਟਾਇਰ ਤਾਂ ਬਾਈ 30 ਕੁ ਪੈਸੇ ਆ ਟਰੈਕਟਰ ਦੇ, ਬਾਕੀ ਮੌਕੇ ਤੇ ਕਰ ਦੇਣਗੇ ਜਾਇਜ਼ ਜਿੰਨਾ ਵੀ ਹੋਇਆ ਮਾਣ ਤਾਣ। ਮੋਹਾਲੀ ਦਾ ਨੰਬਰ ਆ, ਚੈੱਕ ਕਰੋ, ਨੰਬਰ ਚੈੱਕ ਕਰੋ, PB 65 11K 1757। ਤੇ ਬਾਕੀ ਇੰਜਣ ਗੇਅਰ ਦਾ ਟਰੈਕਟਰ ਵਧੀਆ ਬਾਈ, ਚਲਾਈ ਚਲੂਈ ਦਾ। ਬਾਕੀ ਬਾਈ ਆਪਣੀ ਤਸੱਲੀ ਆ ਕੇ ਆਪਣੀ ਜ਼ਰੂਰ ਕਰਿਓ। ਠੀਕ ਹੈ ਜੀ।
ਮਰਾੜ ਮਰੂੜ ਵਧੀਆ ਪਿਆ, ਟਰੈਕਟਰ ਧੋਣੇ ਵਾਲਾ ਬਸ, ਉੱਦਾਂ ਦਾ ਠੀਕ ਹੈ ਬਾਈ, ਲਗਭਗ ਸੁੱਕਾ ਹੈ ਟਰੈਕਟਰ, ਇੱਕ ਤੋਂ ਲੀਕੇਜ ਨਹੀਂ ਹੈਗੀ ਟਰੈਕਟਰ ਦੀ। ਠੀਕ ਹੈ ਜੀ। ਤੇ 3.10 ਇਹਦਾ ਰੇਟ ਹੈ, 10 ਮਾਡਲ ਹੈ। ਤੇ ਜੇ ਕਿਸੇ ਨੇ ਲੈਣਾ ਹੋਇਆ ਬਾਈ ਅਰਜਨ 555 ਪਾਵਰ ਸਟੀਅਰਿੰਗ ਵਾਲਾ, ਤਾਂ ਇਹ ਟਰੈਕਟਰ ਸਾਡੇ ਜੌਂਡੀਅਰ ਵਾਲਿਆਂ ਦੇ ਕੋਲ ਹੈ ਬਾਈ, ਇਹਨਾਂ ਕੋਲ ਆ ਕੇ ਦੇਖ ਸਕਦਾ। ਆ ਸਾਹਮਣੇ ਖੜੇ ਹਰੇ ਹਰੇ ਜੇ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵਿੱਚ ਦੇਣਾ ਹੁੰਦਾ ਤਾਂ ਬਾਈ ਨਵਿਆਂ ਵਿੱਚ ਤਾਂ ਵਿੱਚ ਲੈ ਲੈਣੇ ਬਾਈ ਏਜੰਸੀਆਂ ਵਾਲੇ, ਪੁਰਾਣੇ ਵਿੱਚ ਤੇ ਘੱਟ ਵੱਧੇ ਲੈਂਦੇ ਆ। ਠੀਕ ਹੈ ਜੀ। ਬਾਕੀ ਉੱਦਾਂ ਅਸੀਂ ਜਿੱਦਾਂ ਬਾਈ ਅਸੀਂ ਜਿਹੜੇ ਇੰਡੋ ਫਾਰਮ ਵਾਲੇ ਵੱਜਦੇ ਆ, ਅਸੀਂ ਲੈ ਲੈਣੇ ਟਰੈਕਟਰ ਸਿੱਧਾ ਕਿਸੇ ਨੇ ਵੇਚਣਾ ਹੁੰਦਾ, ਕਿਉਂਕਿ ਸਾਡਾ ਨਵਿਆਂ ਤੇ ਪੁਰਾਣਿਆਂ ਦਾ ਦੋਨਾਂ ਦਾ ਹੀ ਕੰਮ ਆ। ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ 8146178790, ਇਸ ਨੰਬਰ ਤੇ ਕਾਲ ਕਰ ਸਕਦਾ ਜੀ। ਠੀਕ ਹੈ ਜੀ। ਬਾਕੀ ਪੁਰਾਣੇ ਟਰੈਕਟਰ ਆਪਣੇ ਕੋਲ ਵੀ ਖੜੇ ਆ ਆਲਰੇਡੀ, ਲਗਭਗ ਲਗਭਗ ਸਾਰੇ ਟਰੈਕਟਰ ਦੀਆਂ ਵੀਡੀਓਆਂ ਪਾਈਆਂ ਹੋਈਆਂ। ਠੀਕ ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggumahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਜਦ ਤੱਕ ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ।